ਲੁਧਿਆਣਾ ਤੋਂ ਅਮਰਿੰਦਰ ਰਾਜਾ ਵੜਿੰਗ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ, ਜਿਸ ਦਾ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਨੇ ਵੀ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਬਾਹਰੀ ਉਮੀਦਵਾਰ ਨਹੀਂ ਹਨ, ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਹਨ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਪੰਜਾਬ ਜੋੜੋ ਯਾਤਰਾ 'ਚ ਕਾਫੀ ਸਹਿਯੋਗ ਦਿੱਤਾ ਸੀ। ਸੰਜੇ ਤਲਵਾੜ ਨੇ ਕਿਹਾ ਕਿ ਉਹਨਾਂ ਨੇ ਵੀ ਟਿਕਟ ਦੀ ਦਾਅਵੇਦਾਰੀ ਕੀਤੀ ਸੀ ਅਤੇ ਨਾਲ ਹੀ ਆਸ਼ੂ ਨੇ ਵੀ ਕੀਤੀ ਸੀ। ਉਹਨਾਂ ਨੇ ਕਿਹਾ ਕਿ ਹਾਈ ਕਮਾਨ ਦਾ ਫੈਸਲਾ ਸਾਨੂੰ ਸਿਰ ਮੱਥੇ ਨੇ। ਸੰਜੇ ਤਲਵਾੜ ਨੇ ਵੀ ਕਿਹਾ ਕਿ ਅਸੀਂ ਇਹ ਸੀਟ 1 ਲੱਖ ਵੋਟਾਂ ਜਿੱਤ ਕੇ ਮੁੜ ਤੋਂ ਕਾਂਗਰਸ ਦੀ ਝੋਲੀ ਵਿੱਚ ਪਾਵਾਂਗੇ। ਉਹਨਾਂ ਨੇ ਕਿਹਾ ਕਿ ਕਾਂਗਰਸ ਇਕਜੁੱਟ ਹੋ ਕੇ ਚੋਣ ਲੜੇਗੀ। ਉਹਨਾਂ ਨੇ ਕਿਹਾ ਕਿ ਸਾਰੇ ਹੀ ਰਾਜਾ ਵੜਿੰਗ ਨੂੰ ਪਸੰਦ ਕਰਦੇ ਨੇ।
ਨੂੰ ਉਮੀਦਵਾਰ ਐਲਾਨਿਆ ਗਿਆ ਹੈ ਲੁਧਿਆਣਾ ਤੋਂ, ਕਿਸ ਤਰ੍ਹਾਂ ਦੇਖਦੇ ਹੋ?
ਬੜਾ ਅੱਛਾ ਫੈਸਲਾ ਹਾਈ ਕਮਾਨ ਦਾ। ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, he is capable ਔਰ ਕਾਂਗਰਸ ਵਰਕਰ ਜਿਹੜਾ ਉਹਨਾਂ ਦੇ ਨਾਂ ਤੇ ਯੂਨਾਈਟਿਡ ਹੋ ਗਿਆ ਔਰ ਲੀਡਰ ਸਾਹਿਬਾਨ ਵੀ ਉਹਨਾਂ ਦੇ ਨਾਲ ਨੇ ਔਰ ਇਹ ਲੜਾਈ ਜਿਹੜੀ ਹੈ ਬੜੇ ਅੱਛੇ ਮਾਰਜਨ ਨਾਲ ਜਿੱਤਾਂਗੇ। ਔਰ ਮਤਲਬ ਜਿਹੜੀਆਂ ਅਟਕਲਾਂ ਚੱਲ ਰਹੀਆਂ ਸੀਗੀਆਂ ਕਿ ਕਾਂਗਰਸ ਦੇ ਕੁਝ ਲੋਕ ਸ਼ਿਫਟ ਕਰਨਗੇ, ਕਿਸੇ ਹੋਰ ਪਾਰਟੀ ਜਾਣਗੇ, ਇਹ ਸਾਰੀਆਂ ਅਟਕਲਾਂ ਤੇ ਕੈਂਡੀਡੇਟ ਅਨਾਉਂਸ ਹੋਣ ਤੋਂ ਬਾਅਦ ਵਿਰਾਮ ਲੱਗ ਗਿਆ।
ਹਾਂ ਸਰ, ਤੁਹਾਡੇ ਵੱਲੋਂ ਵੀ ਟਿਕਟ ਦੀ ਜਿਹੜੀ ਮੰਗ ਕੀਤੀ ਗਈ ਸੀ ਕਿ ਬਾਹਰਲਾ ਕੈਂਡੀਡੇਟ ਜਿਹੜਾ ਦਿੱਤਾ ਗਿਆ ਵਾ, ਕਿਸ ਤਰ੍ਹਾਂ ਦਾ ਜਿਹੜਾ ਰਹੂਗਾ? ਬਾਕੀ ਕਾਂਗਰਸ ਕੋਈ ਨਾਰਾਜ਼ਗੀ ਤਾਂ ਨਹੀਂ ਹੋਊ?
ਰਾਜਾ ਵੜਿੰਗ ਜੀ ਕਿਉਂਕਿ ਸਾਡੇ ਸੂਬੇ ਦੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਸੋ ਉਹ ਬਾਹਰਲੇ ਨਹੀਂ ਹੈ, ਕਿਉਂਕਿ ਜਿਹੜਾ ਇਸ ਲੈਵਲ ਦਾ ਲੀਡਰ ਹੁੰਦਾ ਹੈ, ਤੁਸੀਂ ਹੁਣ ਮੋਦੀ ਜੀ ਹੈ, ਰਾਹੁਲ ਜੀ ਹੈ, ਉਹ ਉਹਨਾਂ ਦੀ ਰਿਹਾਇਸ਼ ਕਿੱਥੇ ਹੈ, ਉਹ ਲੜਦੇ ਕਿੱਥੋਂ ਹੈ? ਸੋ it doesn't matter. ਉਹ ਜਿਹੜੇ ਲੁਧਿਆਣਾ ਸ਼ਹਿਰ ਦੇ ਲੋਕ ਹੈ, ਉਹਨਾਂ ਦਾ ਮੈਕਸਿਮਮ ਜਿਹੜਾ ਇੰਟਰੈਕਸ਼ਨ ਹੈ ਜਾਂ ਉਹਨਾਂ ਦੇ ਨਾਲ ਜਿਹੜਾ ਜੁੜੇ ਹੁੰਦੇ ਆ, ਉਹ ਲੋਕਲ ਲੀਡਰਸ਼ਿਪ ਜੁੜੀ ਹੁੰਦੀ ਹੈ। ਸੋ ਇਹੋ ਜਿਹਾ ਕੁਛ ਨਹੀਂ ਹੈ, ਸਾਰੇ ਹੀ ਕੰਮ ਕਰ ਰਹੇ ਆ, ਸਾਰੇ ਯੂਨਾਈਟਿਡ ਆ। ਲੋਕ ਜਿਹੜੇ ਆ ਰਾਜਾ ਵੜਿੰਗ ਨੂੰ ਪਿਆਰ ਕਰਦੇ ਆ, ਕਿਉਂਕਿ ਭਾਰਤ ਜੋੜੋ ਯਾਤਰਾ ਦੇ ਵਿੱਚ ਰਾਜਾ ਵੜਿੰਗ ਜੀ ਨੇ ਬੜੀ ਮਿਹਨਤ ਕੀਤੀ ਸੀ ਪੰਜਾਬ ਦੇ ਵਿੱਚ, ਉਹ ਸਪੈਸ਼ਲ ਲੁਧਿਆਣਾ ਦੇ ਵਿੱਚ, ਕਿਉਂਕਿ ਰਾਹੁਲ ਗਾਂਧੀ ਜੀ ਇੱਥੇ ਸਪੀਚ ਕਰਕੇ ਗਏ ਸੀ ਕਿ ਸਭ ਤੋਂ ਵਧੀਆ ਜਿਹੜਾ welcome ਹੋਇਆ ਮੇਰਾ ਲੁਧਿਆਣਾ 'ਚ ਹੋਇਆ। ਸੋ ਉਹ ਅਸੈਪਟੇਬਲ ਲੀਡਰ ਨੇ ਸਾਰਿਆਂ ਵਾਸਤੇ।
ਸਰ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਸੀ ਕਿ ਗੁੱਟਬਾਜ਼ੀ ਕਾਰਨ ਜਿਹੜਾ ਲੀਡਰ ਹੈ ਉਹਨਾਂ ਨੂੰ ਦੇਣਾ ਪਿਆ ਬਾਹਰਲਾ ਲੀਡਰ, ਕਿਉਂਕਿ ਲੁਧਿਆਣੇ ਦੇ ਜਿਹੜੇ ਲੀਡਰ ਆ, ਉਹ ਕੋਈ ਫੈਸਲਾ ਨਹੀਂ ਲੈ ਪਾ ਰਹੇ ਸੀਗੇ। ਵਿਰੋਧੀ ਵੀ ਇਸ ਗੱਲ ਨੂੰ ਲੈ ਕੇ ਸਵਾਲ।
ਨਹੀਂ, ਇਹ ਹਾਈ ਕਮਾਨ ਦਾ ਫੈਸਲਾ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਲੁਧਿਆਣੇ 'ਚ ਜਿੱਥੇ ਆਸ਼ੂ ਜੀ ਦਾ ਕਲੇਮ ਸੀਗਾ ਟਿਕਟ ਨੂੰ ਲੈ ਕੇ, ਉੱਥੇ ਮੈਂ ਵੀ ਕਲੇਮ ਕਰ ਰਿਹਾ ਸੀਗਾ। ਹੋ ਸਕਦਾ ਕਿ ਉਹਨਾਂ ਨੇ, ਕਿਉਂਕਿ ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਇਹ ਸੋਚ ਲਿਆ ਹੋਵੇ ਵੀ ਇਹਨਾਂ ਦੇ ਨਾਮ ਹੋਣ ਨਾਲ ਕਿ ਕਿਤੇ ਨਾ ਕਿਤੇ ਕਿੰਤੂ ਪਰੰਤੂ ਜਿਹੜੀ ਹੈ ਖਤਮ ਹੋ ਜਾਏਗੀ। ਬਟ ਲੁਧਿਆਣਾ ਜਿਹੜਾ ਯੂਨਾਈਟਿਡ ਹੈ ਔਰ ਰਾਜਾ ਵੜਿੰਗ ਜੀ ਨੂੰ ਲੈ ਕੇ ਕੋਈ ਕੁਐਸਚਨ ਨਹੀਂ ਹੈ, ਕੋਈ ਕਿੰਤੂ ਪਰੰਤੂ ਨਹੀਂ ਹੈ।
ਸਰ, ਰਵਨੀਤ ਸਿੰਘ ਬਿੱਟੂ ਵੀ ਇਸ ਗੱਲ ਨੂੰ ਲੈ ਕੇ ਸਵਾਲ ਖੜਾ ਕਰ ਰਿਹਾ ਸੀ। ਅਸ਼ੋਕ ਪਰਾਸ਼ਰ ਪੱਪੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਵੀ ਕਹਿ ਰਹੇ ਸੀ ਕਿ ਲੁਧਿਆਣਾ 'ਚ ਉਮੀਦਵਾਰ ਹੀ ਨਹੀਂ ਹੈਗਾ ਇਹਨਾਂ ਕੋਲ, ਕਹਿੰਦੇ ਕਾਂਗਰਸ ਤੋਂ, ਇਸੇ ਕਰਕੇ ਡਿਲੇ ਵੀ ਹੋਇਆ ਤੇ ਕਹਿੰਦੇ ਬਾਹਰ ਹੀ ਕੋਈ ਲੀਡਰ ਹੀ ਨਹੀਂ।
ਆ ਹੁਣ ਤੋਂ 5 ਮਿੰਟ ਪਹਿਲਾਂ ਕੈਂਡੀਡੇਟ ਆ ਚੁੱਕੇ ਆ। ਸੋ ਹੁਣ ਉਹਨਾਂ ਦੀ ਇਹ ਗੱਲ ਤਾਂ ਹੋ ਗਈ ਬੰਦ। ਹੁਣ ਜਦੋਂ ਇਲੈਕਸ਼ਨ ਮੋਡ 'ਚ ਜਾਵਾਂਗੇ, ਉਦੋਂ ਇਹ ਆਪਣੀ ਪਾਰਟੀ ਦੀਆਂ ਗੱਲਾਂ ਕਰਨ, ਸਾਡੀ ਪਾਰਟੀ ਦੀਆਂ ਗੱਲਾਂ ਕਰਨੀਆਂ ਬੰਦ ਕਰਨ।
ਇਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ, ਕਿਰਪਾ ਕਰਕੇ ਉਹ ਦੱਸਣ। ਅਸੀਂ ਦੇਸ਼ ਵਾਸਤੇ ਕੀ ਕੀਤਾ, ਪੰਜਾਬ ਵਾਸਤੇ ਕੀ ਕੀਤਾ, ਇਹ ਗੱਲਾਂ ਅਸੀਂ ਦੱਸਾਂਗੇ। ਔਰ 1 ਜੂਨ ਨੂੰ ਜਦੋਂ ਲੋਕ ਵੋਟ ਪਾਉਣਗੇ, ਲੋਕ ਇਹਦਾ ਫੈਸਲਾ ਕਰਨਗੇ। ਔਰ 4 ਜੂਨ ਨੂੰ ਪਰਮਾਤਮਾ ਔਰ ਲੋਕਾਂ ਦੀ ਜਿਹੜੀ ਤਾਕਤ ਹੈ, ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੀ ਹੈ, ਉਹ ਇਹ ਫੈਸਲਾ ਕਰ ਦੇਗੀ ਕਿ ਲੁਧਿਆਣਾ ਦੇ ਪਾਰਲੀਮੈਂਟ ਹਲਕੇ ਦੀ ਸੇਵਾ ਕੌਣ ਕਰੇਗਾ।
ਸਰ, ਕੁਲਦੀਪ ਸਿੰਘ ਵੈਦ, ਅਸੀਂ ਪਹਿਲਾਂ ਕਾਫੀ ਦਿਨ ਪਹਿਲਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਕਹਿੰਦੇ ਅਸੀਂ ਬਾਹਰੀ ਲੀਡਰ ਮਨਜ਼ੂਰ ਨਹੀਂ ਹੈਗਾ। ਕਹਿੰਦੇ ਅਸੀਂ ਲੋਕਲ ਲੀਡਰਸ਼ਿਪ ਦੀ ਜਿਹੜੀ ਗੱਲਬਾਤ ਹੋਈ ਹੈ, ਕਹਿੰਦੇ ਸਾਡੇ ਕਿਸੇ ਵੀ ਹਲਕਾ ਜਿਹੜੇ ਇੰਚਾਰਜ ਨੂੰ ਜਿਹੜੀ ਟਿਕਟ, ਲੱਗਦਾ ਕਿ ਉਹ ਐਕਸੈਪਟ ਕਰਨਗੇ ਜਿਹੜੇ ਬਾਕੀ ਲੀਡਰ ਨੇ, ਜਾਂ ਜਿਸ ਤਰ੍ਹਾਂ ਜਿਹੜਾ ਹੋਰਾਂ ਅਸੀਂ ਦੇਖਿਆ ਕਈ ਜਗ੍ਹਾ ਤੇ ਵਿਰੋਧ ਦੇਖਣ ਨੂੰ ਮਿਲਿਆ?
ਜਿਹੜੇ ਵੈਦ ਸਾਹਿਬ ਨੇ ਇਹ ਗੱਲ ਕਹੀ ਸੀ, ਉਹ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਲਿਖਤੀ ਜਾ ਰਹੀ ਹੈ। ਵੈਦ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਬਾਹਰਲੀ ਲੀਡਰ ਦਾ ਮਤਲਬ ਹੈ ਸਾਡੀ ਪਾਰਟੀ ਤੋਂ ਬਾਹਰਲਾ। ਰਾਜਾ ਜੀ ਤਾਂ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਕਿੰਤੂ ਕੱਲ੍ਹ ਨੂੰ ਰਾਹੁਲ ਗਾਂਧੀ ਜੀ ਕਹਿਣ ਕਿ ਮੈਂ ਲੁਧਿਆਣਾ ਤੋਂ ਪਾਰਲੀਮੈਂਟ ਲੜਨੀ ਹੈ, ਤੇ ਕੌਣ ਕਿੰਤੂ ਪਰੰਤੂ ਕਰ ਸਕਦਾ? ਸੋ ਬੀਇੰਗ ਏ ਪੰਜਾਬ ਪ੍ਰੈਜ਼ੀਡੈਂਟ, ਉਹਨਾਂ ਦੇ ਨਾਂ ਤੋਂ ਕੋਈ ਕਿੰਤੂ ਪਰੰਤੂ ਨਹੀਂ ਹੈ। ਇਹ ਜਿਹੜੀ ਗੱਲ ਹੋਈ ਸੀ, ਉਹ ਆਊਟਸਾਈਡ ਪਾਰਟੀ, ਜਿਹੜੇ ਸਾਡੀ ਪਾਰਟੀ 'ਚ ਲੋਕ ਨਹੀਂ ਹੈ, ਅਗਰ ਉਹ ਆ ਕੇ ਟਿਕਟ ਮੰਗਦੇ ਆ ਤੇ ਉਹਨਾਂ ਵਾਸਤੇ ਗੱਲ ਕਹੀ ਗਈ ਸੀ ਵੈਦ ਸਾਹਿਬ ਵੱਲੋਂ।
ਕੱਲ੍ਹ ਭਗਵੰਤ ਮਾਨ ਵੱਲੋਂ ਵੀ ਇੱਕ ਜਿਹੜੀ ਆ ਰੈਲੀ ਲੁਧਿਆਣਾ ਦੇ ਵਿੱਚ ਕੀਤੀ ਗਈ, ਮੁੱਖ ਮੰਤਰੀ ਪੰਜਾਬ ਕਹਿੰਦੇ 13-0 ਨਾਲ ਕਹਿੰਦੇ ਵੱਡੀ ਜਿਹੜੀ।
ਪਹਿਲਾਂ ਤਾਂ ਉਹਨਾਂ ਕੋਲ 13 'ਚੋਂ ਇੱਕ ਲੁਧਿਆਣੇ ਵਾਲੀ ਤਾਂ ਕੱਟ ਦਿਓ, 12 ਰਹਿ ਗਈਆਂ, ਹੁਣ ਇੱਕ ਇੱਕ ਕਰਕੇ ਸਾਰੀਆਂ ਉਡਾ ਦਿਆਂਗੇ। ਇਹ 13-0 ਉਲਟ ਹੋਣੀ ਹੈ, 13 ਕਾਂਗਰਸ ਜਿੱਤੇਗੀ, 0 ਜਿਹੜੀ ਹੈ ਉਹ ਝਾੜੂ ਦੇ ਖਾਤੇ 'ਚ।